ਖਾਲੀ ਤੁਰ ਜਾਣਾ ਹੈ ਬੰਦਿਆ ਨਾ ਕਰ ਮੇਰੀ ਮੇਰੀ। ਖਾਲੀ ਤੁਰ ਜਾਣਾ ਹੈ ਬੰਦਿਆ ਨਾ ਕਰ ਮੇਰੀ ਮੇਰੀ। ਇਸ ਕੂੜ ਸਰਾਂ ਵਿੱਚੋਂ ਇੱਕ ਦਿਨ ਕਰਨਾ ਕੂਚ ਟਿਕਾਣਾ। ਇਸ ਜੱਗ ਦੇ ਆਲਣੇ ਨੂੰ ਇੱਕ ਦਿਨ ਮਾਰ ਉਡਾਰੀ ਜਾਣਾ। ਮੁੜ ਵਾਪਸ ਆਉਣਾ ਨਾ, ਮੁੜ ਵਾਪਸ ਆਉਣਾ ਨਾ, ਵੱਜਣੀ ਜਦ ਉਡਾਰੀ ਤੇਰੀ। ਖਾਲੀ ਤੁਰ ਜਾਣਾ ਹੈ ਬੰਦਿਆ ਨਾ ਕਰ ਮੇਰੀ ਮੇਰੀ। ਖਾਲੀ ਤੁਰ ਜਾਣਾ ਹੈ ਬੰਦਿਆ ਨਾ ਕਰ ਮੇਰੀ ਮੇਰੀ। ਹਰ ਪਾਸੇ ਖਿੱਚ ਕਰਦੇ ਜੱਫੀਆਂ ਹਰ ਵਸਤੂ ਨੂੰ ਮਾਰੇ। ਹਰ ਪਾਸੇ ਖਿੱਚ ਕਰਦੇ ਜੱਫੀਆਂ ਹਰ ਵਸਤੂ ਨੂੰ ਮਾਰੇ। ਵਿੱਚ ਤੇਜ਼ ਹਨੇਰੀ ਦੇ ਕਿਉਂ ਤੂੰ ਰੇਤ ਦੇ ਮਹਿਲ ਉਸਾਰੇ। ਵਿੱਚ ਤੇਜ਼ ਹਨੇਰੀ ਦੇ ਕਿਉਂ ਤੂੰ ਰੇਤ ਦੇ ਮਹਿਲ ਉਸਾਰੇ। ਇਹ ਚੜ੍ਹਨੇ ਤੋੜ ਨਹੀਂ, ਇਹ ਚੜ੍ਹਨੇ ਤੋੜ ਨਹੀਂ, ਹੋਣਾ ਅੰਤ ਖਾਕ ਦੀ ਢੇਰੀ। ਖਾਲੀ ਤੁਰ ਜਾਣਾ ਹੈ ਬੰਦਿਆ ਨਾ ਕਰ ਮੇਰੀ ਮੇਰੀ। ਖਾਲੀ ਤੁਰ ਜਾਣਾ ਹੈ ਬੰਦਿਆ ਨਾ ਕਰ ਮੇਰੀ ਮੇਰੀ। ਜਿਨ੍ਹਾਂ ਦੀ ਖਾਤਰ ਤੂੰ ਬੰਦਿਆ ਪਾਪ ਕਮਾਉਣਾ ਕਹਿਰ ਗੁਜ਼ਾਰੇ। ਕੰਮ ਕਿਸੇ ਨਾ ਆਉਣਾ, ਕੰਮ ਕਿਸੇ ਨਾ ਆਉਣਾ ਨਹੀਂ, ਦਿਲ ਵਿੱਚ ਕਦੇ ਨਾ ਇਹ ਵਿਚਾਰੇ। ਲੇਖਾ ਵੀ ਤੂੰ ਦੇਣਾ, ਲੇਖਾ ਵੀ ਤੂੰ ਦੇਣਾ, ਤੂੰ ਹੀ ਕਰਦਾ ਹੇਰਾ ਫੇਰੀ। ਖਾਲੀ ਤੁਰ ਜਾਣਾ ਹੈ ਬੰਦਿਆ ਨਾ ਕਰ ਮੇਰੀ ਮੇਰੀ। ਖਾਲੀ ਤੁਰ ਜਾਣਾ ਹੈ ਬੰਦਿਆ ਨਾ ਕਰ ਮੇਰੀ ਮੇਰੀ। ਜ਼ਿੰਦਗੀ ਦੇ ਸੂਰਜ ਨੇ ਡੁੱਬ ਕੇ ਕਦੇ ਕੁਦਰਤੀ ਚੜ੍ਹਨਾ। ਜ਼ਿੰਦਗੀ ਦੇ ਸੂਰਜ ਨੇ ਡੁੱਬ ਕੇ ਕਦੇ ਕੁਦਰਤੀ ਚੜ੍ਹਨਾ। ਹੁਣ ਝੱਲਦਾ ਸੇਕ ਨਹੀਂ, ਇੱਕ ਦਿਨ ਤੇਜ਼ ਅਗਨ ਵਿੱਚ ਸੜਨਾ। ਹੁਣ ਝੱਲਦਾ ਸੇਕ ਨਹੀਂ, ਇੱਕ ਦਿਨ ਤੇਜ਼ ਅਗਨ ਵਿੱਚ ਸੜਨਾ। ਕੱਟ ਜ਼ਿੰਦਗੀ ਚੰਗੀ ਏ, ਕੱਟ ਜ਼ਿੰਦਗੀ ਚੰਗੀ ਏ, ਕੀ ਦੱਸ ਕਰਨੀ ਉਮਰ ਲੰਮੇਰੀ। ਖਾਲੀ ਤੁਰ ਜਾਣਾ ਹੈ ਬੰਦਿਆ ਨਾ ਕਰ ਮੇਰੀ ਮੇਰੀ। ਖਾਲੀ ਤੁਰ ਜਾਣਾ ਹੈ ਬੰਦਿਆ ਨਾ ਕਰ ਮੇਰੀ ਮੇਰੀ।
ਕੋਈ ਥਿਰ ਰਹਿਣਾ ਨਾ ਬੰਦਿਆ ਸਭ ਦੇ ਸਭ ਦੇ ਕੂੜੇ ਦਾਅਵੇ। ਕੋਈ ਥਿਰ ਰਹਿਣਾ ਨਾ ਬੰਦਿਆ ਸਭ ਦੇ ਝੂਠੇ ਦਾਅਵੇ। ਪਲ ਭਰ ਦੀ ਖਬਰ ਨਹੀਂ, ਪਲ ਭਰ ਦੀ ਖਬਰ ਨਹੀਂ, ਸਾਹ ਆਵੇ ਜਾਂ ਨਾ ਆਵੇ। ਕੋਈ ਕਰੂ ਸਿਫਾਰਸ਼ ਨਾ, ਕੋਈ ਕਰੂ ਸਿਫਾਰਸ਼ ਨਾ, ਉਹ ਜਦ ਜਿੰਦ ਜਮਾਨੇ ਘੇਰੀ। ਖਾਲੀ ਤੁਰ ਜਾਣਾ ਹੈ ਬੰਦਿਆ ਨਾ ਕਰ ਮੇਰੀ ਮੇਰੀ। ਖਾਲੀ ਤੁਰ ਜਾਣਾ ਹੈ ਬੰਦਿਆ ਨਾ ਕਰ ਮੇਰੀ ਮੇਰੀ। ਖਾਲੀ ਤੁਰ ਜਾਣਾ ਹੈ ਬੰਦਿਆ ਨਾ ਕਰ ਮੇਰੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਕਵਿਤਾ ਗਾਇਨ ਕਰਦਿਆਂ ਅਨੇਕਾਂ ਗਲਤੀਆਂ ਭੁੱਲਾਂ ਹੋ ਜਾਂਦੀਆਂ, ਗੁਰੂ ਤੇ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ ਜੀ।